ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਤਾਣ ਨ ਦੀਜੈ। ਕਬੀਰ ਐਸੀ ਹੋਏ ਭਰੀ, ਮਨ ਕੋ ਪਾਵਤ ਕੀਨ। ਮਰਨੇ ਤੇ ਕਿਆ ਡਰਪਨਾ, ਜਬ ਹਾਥ ਸੰਧੂਰਾ ਲੀਨ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ।
ਪੰਡਤ ਜੀ, ਦੌਰਾ ਪੈ ਗਿਆ ਉੱਥੇ ਬੰਦੇ ਨੂੰ। ਦੇਖੋ ਜਾ ਕੇ ਯਾਰ।
ਨਿਸ਼ਾਨੀ ਅਗਰ ਸਰਦਾਰ ਹੈ ਤਾਂ ਇਹਨੂੰ ਮਾਰ ਦਿਓ। ਤਸੀਹੇ ਦੇ ਦੇ ਕੇ ਮਾਰ ਦਿਓ, ਉੱਥੇ ਦਿੱਲੀ ਦੇ ਵਿੱਚ ਬਿਧਵਾ ਕਲੋਨੀ ਵੀ ਹੈ ਤੇ ਸਾਰੇ ਇਹ ਹਥਿਆਰ ਚੁੱਕੇ ਖਾਲਸਾ, ਜਿਸ ਗੁਰੂ ਅਰਜਨ ਦੇਵ ਪਾਤਸ਼ਾਹ ਸ਼ਹਾਦਤ ਦਾ ਜਾਮ ਪੀ ਗਏ। ਤੇ ਅੱਜ ਅਸੀਂ ਅਗਰ ਉਹਨਾਂ ਦੀ ਸ਼ਹਾਦਤ ਦਾ ਦਿਹਾੜਾ ਮਨਾ ਰਹੇ ਹਾਂ, ਤੇ ਮੈਂ ਜਿਹੜੀ ਇਸ ਦਸਤਾਰ ਦੀ ਨਰਮੀ ਨੂੰ ਭੁੱਲ ਚੁੱਕੇ ਹਾਂ।
ਉਹ ਕੇਵਲ ਤੇ ਕੇਵਲ ਕੁਛ ਛਿੱਲੜਾਂ ਲਈ, ਕੇਵਲ ਤੇ ਕੇਵਲ ਥੋੜੀ ਚੋਭਣ ਦੇ ਲਈ ਅੱਜ ਇਸ ਪੱਗ ਨੂੰ ਪੈਰਾਂ ਦੇ ਮਾਣ ਕਰ ਸਕੀਏ ਕਿ ਅਸੀਂ ਸਿੱਖ ਹਾਂ, ਸਿੱਖੀ ਘਰਾਣੇ 'ਚ ਜਨਮ ਲਿਆ।
ਮੈਡੀਕਲ ਕੈਂਪ ਤੇ ਮੈਂ ਰਕੇਸ਼ ਸ਼ਰਮਾ, ਜਗਰਾਵਾਂ ਨਿਊਜ਼ ਡੇਲੀ ਟੀਮ ਤੋਂ ਮੈਡੀਕਲ ਕੈਂਪ ਤੇ ਪਹੁੰਚਿਆ, ਜੋ ਕਿ ਦਿਉਲ ਪਰਿਵਾਰ ਵੱਲੋਂ ਇੱਕ ਬੜਾ ਵੱਡਾ ਉਪਰਾਲਾ ਕੀਤਾ ਗਿਆ ਹੈ। ਲੋਕਾਂ ਦੀ ਸੇਵਾ ਕਰੀ ਜਾ ਰਹੀ ਹੈ। ਫ੍ਰੀ ਦਵਾਈਆਂ, ਫ੍ਰੀ ਸਾਰੇ ਟੈਸਟ ਹੋ ਰਹੇ ਨੇ ਔਰ ਫ੍ਰੀ ਮੈਡੀਕਲ ਕੈਂਪ ਲੱਗਿਆ ਹੈ ਔਰ ਗੁਰੂ ਕਾ ਘਰ ਲੰਗਰ ਵੀ ਚੱਲ ਰਿਹਾ ਹੈ, ਛਬੀਲਾਂ ਚੱਲ ਰਹੀਆਂ ਨੇ ਔਰ ਅਖੰਡ ਪਾਠ ਸਾਹਿਬ ਦੇ ਵੀ ਭੋਗ ਪੈ ਚੁੱਕੇ ਨੇ। ਔਰ ਅਸੀਂ ਪਹੁੰਚੇ ਹਾਂ ਉੱਥੇ ਜਿੱਥੇ ਖੂਨਦਾਨ ਲੋਕੀ ਕਰ ਰਹੇ ਨੇ। ਔਰ ਆ ਸਾਡੇ ਭਾਈ ਸਾਹਿਬ, ਕੀ ਨਾਮ ਹੈ ਜੀ ਤੁਹਾਡਾ? ਵਰਿੰਦਰ ਸਿੰਘ, ਜੋ ਕਿ ਗਿੱਲ ਡੈਰੀ ਤੋਂ ਸਾਡੇ ਵਿੱਚ ਪਹੁੰਚੇ ਨੇ, ਖੂਨ ਕਢਾ ਰਹੇ ਨੇ ਆਪਣਾ ਦੇਖੋ। ਔਰ ਸਾਡੇ ਭਾਈ ਸਾਹਿਬ ਪਹੁੰਚੇ ਨੇ ਜੋ ਕਿ ਟੈਕਨੀਕਲ ਇੰਜੀਨੀਅਰ ਨੇ ਐਜੂਕੇਸ਼ਨ ਡਿਪਾਰਟਮੈਂਟ 'ਚ, ਇਹ ਗੱਲ ਕਰਨਗੇ ਵੀ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਭਾਈ ਸਾਹਿਬ ਇਹ ਪ੍ਰੋਗਰਾਮ, ਕਿਸ ਤਰ੍ਹਾਂ ਤੁਸੀਂ?
ਐਜੂਕੇਸ਼ਨ ਬੋਰਡ, ਜੀ ਖੂਨਦਾਨ ਮਹਾਦਾਨ, ਖੂਨਦਾਨ ਕਿਸੇ ਨੂੰ ਜ਼ਿੰਦਗੀ ਦੇਣ ਤੋਂ ਘੱਟ ਨਹੀਂ ਹੈ। ਜੋ ਇਹ ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ ਵੱਲੋਂ ਸਾਡੇ ਦਿਓਲ ਸਾਹਿਬ ਕਰ ਰਹੇ ਨੇ, ਬਹੁਤ ਵੱਡਾ ਉਪਰਾਲਾ ਜੀ। ਦਵਾਈਆਂ ਫ੍ਰੀ ਦਿੱਤੀਆਂ ਜਾ ਰਹੀਆਂ ਨੇ, ਅੱਖਾਂ ਦਾ ਚੈੱਕਅਪ, ਦੰਦਾਂ ਦਾ ਚੈੱਕਅਪ ਔਰ ਲੋਕਾਂ ਦੀ ਗਰੀਬ ਤਬਕੇ ਦੀ ਹਰ ਤਰ੍ਹਾਂ ਦੀ ਸੇਵਾ ਕਰਨਾ ਬਹੁਤ ਵੱਡਾ ਉਪਰਾਲਾ ਹੈ ਜੀ। ਮੈਂ ਆਮ ਆਦਮੀ ਪਾਰਟੀ ਵੱਲੋਂ ਤੇ ਆਪਣੇ ਸਾਰੇ ਆਮ ਆਦਮੀ ਪਾਰਟੀ ਦੇ ਪਰਿਵਾਰ ਵੱਲੋਂ ਇਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਜੀ ਤੇ ਮੈਂ ਉਮੀਦ ਕਰਦਾ ਜੀ ਇਹ ਸੇਵਾ ਇੱਦਾਂ ਹੀ ਜਾਰੀ ਰੱਖਣਗੇ ਜੀ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ, ਬਹੁਤ ਬਹੁਤ ਸ਼ੁਕਰੀਆ।
ਔਰ ਸਾਡੇ ਵਿੱਚ ਆਮ ਆਦਮੀ ਪਾਰਟੀ ਤੋਂ ਜੋ ਪਹੁੰਚੇ ਨੇ ਭਾਈ ਸਾਹਿਬ, ਉਹਨਾਂ ਦਾ ਅਸੀਂ ਦਿਉਲ ਪਰਿਵਾਰ ਵੱਲੋਂ ਔਰ ਜਿੰਨੇ ਮੀਡੀਆ ਵਾਲੇ ਆਏ ਨੇ ਉਹਨਾਂ ਵੱਲੋਂ ਔਰ ਸਾਰੀ ਟੀਮ ਜੋ ਡਾਕਟਰ ਟੀਮ ਆਈ ਹੈ ਉਹਨਾਂ ਵੱਲੋਂ, ਸਾਰਿਆਂ ਵੱਲੋਂ ਮੋਸਟ welcome, ਜੀ ਆਇਆਂ ਆਖਦੇ ਆ। ਇਸ ਤਰ੍ਹਾਂ ਦੇ ਉਪਰਾਲੇ ਹੁੰਦੇ ਰਹਿਣ ਔਰ ਸਰਕਾਰਾਂ ਵੀ ਸਾਡੀਆਂ ਸਾਥ ਦੇਣ। ਜਿਵੇਂ ਆਮ ਆਦਮੀ ਪਾਰਟੀ ਦੇ ਇਸ ਟਾਈਮ ਸਰਕਾਰ ਦੀ ਪੂਰੀ ਚੜ੍ਹਾਈ ਹੈ, ਚੱਲ ਰਹੀ ਹੈ 5-4 ਸਾਲ, 10 ਸਾਲ, ਅਸੀਂ ਇਹੀ ਚਾਹੁੰਦੇ ਹਾਂ ਕਿ 10 ਸਾਲ ਹੋਰ ਚੱਲੇ, ਲੇਕਿਨ ਪਰ ਸਾਡੇ ਵਰਗੇ ਜਿਹੜੇ ਬੰਦੇ ਕੰਮ ਕਰ ਰਹੇ ਨੇ, ਸੇਵਾ ਕਰ ਰਹੇ ਨੇ ਲੋਕਾਂ ਦੀ, ਉਹਨਾਂ ਦੇ ਵੀ ਸਹਿਯੋਗ ਸਰਕਾਰ ਵੱਲੋਂ ਵੀ ਮਿਲਣਾ ਚਾਹੀਦਾ। ਦੇਖੋ, ਤਨ ਮਨ ਲਾ ਕੇ, ਕਹਿੰਦਾ ਧਨ ਮਨ ਤੇ ਸਾਰਾ ਕੁਝ ਹੀ ਲਾਣਾ ਪੈਂਦਾ ਹੈ ਇਹੋ ਜਿਹੇ ਪ੍ਰੋਗਰਾਮਾਂ ਦੇ ਵਿੱਚ। ਦਿਉਲ ਪਰਿਵਾਰ ਵੱਲੋਂ ਪੂਰਾ ਟਾਈਮ ਵੀ ਕੱਢਿਆ ਗਿਆ। ਇਸ ਪ੍ਰੋਗਰਾਮ ਨੂੰ ਵਧੀਆ ਸਕਸੈਸ ਕਰਨ ਵਾਸਤੇ ਘੱਟੋ ਘੱਟ ਮਹੀਨਾ ਪੂਰਾ ਤਿਆਰੀਆਂ ਕਰਦੇ ਨੇ।
ਸਾਹਿਬ ਜੀ।
ਮੈਂ ਰਕੇਸ਼ ਸ਼ਰਮਾ, Punjab Media 24 ਤੋਂ। ਅੱਜ ਸਾਡੇ ਵਿੱਚ ਨਵੀ ਜੀ, ਜੋ ਕਿ ਖੂਨਦਾਨ ਕੈਂਪ ਦੇ ਵਿੱਚ ਪਹੁੰਚੇ ਨੇ। ਅੱਜ ਬਹੁਤ ਹੀ ਵੱਡਾ ਉਪਰਾਲਾ ਕੀਤਾ ਗਿਆ ਹੈ ਦਿਉਲ ਪਰਿਵਾਰ ਵੱਲੋਂ। ਸਾਡੇ ਮਲਕੀਤ ਸਿੰਘ ਦਿਓਲ ਜੀ, ਭੁਪਿੰਦਰ ਦਿਓਲ ਜੀ ਔਰ ਪੂਰੇ ਪਰਿਵਾਰ ਵੱਲੋਂ ਮੋਢੇ ਨਾਲ ਮੋਢਾ ਲਾ ਕੇ ਇੱਕ ਬਹੁਤ ਹੀ ਵੱਡਾ ਖੂਨਦਾਨ ਕੈਂਪ ਤੇ ਮਰੀਜ਼ਾਂ ਨੂੰ ਦਵਾਈਆਂ ਵਾ ਫ੍ਰੀ ਦਿੱਤੀਆਂ ਜਾ ਰਹੀਆਂ। ਹਰੇਕ ਤਰ੍ਹਾਂ ਦੀ ਬਿਮਾਰੀ ਦਾ ਉਰੇ ਚੈੱਕਅਪ ਹੋ ਰਿਹਾ ਹੈ ਔਰ ਹਰੇਕ ਤਰ੍ਹਾਂ ਦੇ ਮਰੀਜ਼ ਇੱਥੋਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਘੱਟੋ ਘੱਟ ਹਜ਼ਾਰਾਂ ਮਰੀਜ਼ ਇੱਥੋਂ ਦਵਾਈਆਂ ਲੈ ਕੇ ਜਾਊਗਾ। ਔਰ ਜਿਹਦੇ ਵਿੱਚ ਸਾਡੇ ਨਵੀ ਜੀ ਵੀ ਆਏ ਨੇ, ਇਹਨਾਂ ਨੇ ਵੀ ਖੂਨ ਦਿੱਤਾ ਹੈ ਔਰ ਇਹਨਾਂ ਨਾਲ ਗੱਲਬਾਤ ਕਰਦੇ ਆ ਵੀ ਸਾਨੂੰ ਕਿਸ ਤਰ੍ਹਾਂ ਦਾ ਇਹ ਲੱਗਿਆ ਕੈਂਪ, ਜੋ ਕਿ ਅਖੰਡ ਪਾਠ ਦੇ ਭੋਗ ਵੀ ਪੈ ਰਹੇ ਨੇ ਔਰ ਛਬੀਲਾਂ ਲੱਗੀਆਂ ਹੋਈਆਂ ਨੇ। ਬਹੁਤ ਹੀ ਅੱਜ ਵਧੀਆ ਦਿਨ ਹੈ। ਨਵੀ ਜੀ ਨਾਲ ਗੱਲ ਕਰਦੇ ਆ ਕਿ ਤੁਹਾਨੂੰ ਕਿਸ ਤਰ੍ਹਾਂ ਦਾ ਇਹਨਾਂ ਦਾ ਲੱਗਿਆ ਅਰੇਂਜਮੈਂਟ, ਮੈਡੀਕਲ ਕੈਂਪ ਤੁਸੀਂ ਪਹੁੰਚੇ ਹੋ, ਕਿਸ ਤਰ੍ਹਾਂ ਦਾ ਤੁਹਾਨੂੰ ਲੱਗਿਆ?
ਬਿਲਕੁਲ ਜੀ, ਇਹ ਤਾਂ ਬਹੁਤ ਵਧੀਆ ਲੱਗਿਆ ਜੀ। ਇਹ ਨਾਲੇ ਖੂਨਦਾਨ ਜੀ ਮਹਾਂਦਾਨ ਕੈਂਪ ਹੈ ਜੀ ਇਹਦਾ। ਖੂਨਦਾਨ।
ਤੁਸੀਂ ਕਦੋਂ ਕਦੇ ਖੂਨ ਦਿੰਦੇ ਆ ਰਹੇ ਹੋ?
ਮੈਨੂੰ ਲਗਾਤਾਰ ਹੋ ਗਏ ਜੀ 4-5 ਸਾਲ ਹੋ ਗਏ।
ਜੀ।
ਲਗਾਤਾਰ ਦੇ ਰਹੇ ਹਾਂ ਅਸੀਂ।
ਸਾਲ 'ਚ ਕਿੰਨੇ ਵਾਰੀ ਦੇ ਦਿੰਦੇ ਹੋ?
ਸਾਲ ਦੇ ਵਿੱਚ ਮੰਨ ਕੇ ਚੱਲੋ ਜੀ 6 ਵਾਰ।
ਸਾਲ 'ਚ 6 ਵਾਰ।
ਹਾਂਜੀ।
ਦੋਸਤੋ, ਅੱਜ ਅਸੀਂ ਇੱਥੇ ਮੈਡੀਕਲ ਕੈਂਪ ਦੇ ਵਿੱਚ ਪਹੁੰਚੇ ਹਾਂ, ਜਿੱਥੇ ਸਾਡੇ ਪ੍ਰੀਤ ਹਸਪੀਟਲ ਤੋਂ ਭਾਈ ਸਾਹਿਬ ਪਹੁੰਚੇ ਨੇ, ਜੋ ਕਿ ਖੂਨਦਾਨ ਕੈਂਪ ਲਈ ਐਡਾ ਵੱਡਾ ਲੱਗਿਆ ਹੋਇਆ। ਖੂਨਦਾਨ ਨਹੀਂ ਕਹਿ ਸਕਦੇ ਆਪਾਂ, ਇੱਥੇ ਫ੍ਰੀ 'ਚ ਦਵਾਈਆਂ ਵੀ ਮਿਲ ਰਹੀਆਂ ਨੇ ਔਰ ਫ੍ਰੀ 'ਚ ਸਾਰੇ ਲੋਕਾਂ ਦਾ ਇਲਾਜ ਹੋ ਰਿਹਾ ਹੈ। ਲੋਕ ਬੜੀ ਦੂਰੋਂ ਦੂਰੋਂ ਚੱਲ ਕੇ ਆ ਰਹੇ ਨੇ। ਤੇ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਇੱਥੇ ਆ ਕੇ, ਕਿਸ ਤਰ੍ਹਾਂ ਦਾ ਦਿਓਲ ਪਰਿਵਾਰ ਵੱਲੋਂ ਅਰੇਂਜਮੈਂਟ ਕੀਤਾ ਗਿਆ ਹੈ?
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਦਿਓਲ ਪਰਿਵਾਰ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਵਾ। ਇਹ ਅੱਗੇ ਵੀ ਕੈਂਪ ਲਗਾਉਂਦੇ ਨੇ ਤੇ ਅੱਜ ਬਹੁਤ ਸਾਰੇ ਪੇਸ਼ੈਂਟਸ ਆ ਰਹੇ ਨੇ ਜਿਹੜੀਆਂ ਕਿ ਮੁਫਤ ਦਵਾਈਆਂ ਲੈ ਰਹੇ ਨੇ ਤੇ ਅੱਜ ਸਪੈਸ਼ਲੀ ਤੌਰ ਤੇ ਉਹਨਾਂ ਨੇ ਖੂਨਦਾਨ ਦਾ ਕੈਂਪ ਲਗਾਇਆ ਗਿਆ ਵਾ। 40 ਤੋਂ 50 ਬੰਦੇ ਇਸ ਟਾਈਮ ਬਲੱਡ ਡੋਨੇਟ ਕਰ ਚੁੱਕੇ ਆ, ਜੋ ਕਿ ਬਹੁਤ ਵਧੀਆ ਇੱਕ ਉਪਰਾਲਾ ਵਾ ਤੇ ਲੋਕਾਂ ਨੂੰ ਵੱਧ ਤੋਂ ਵੱਧ ਅੱਗੇ ਆਉਣਾ ਚਾਹੀਦਾ ਵਾ ਤਾਂ ਕਿ ਲੋਕਾਂ ਦੀਆਂ ਜਾਨਾਂ ਬਚਾਈਆਂ ਜਾ ਸਕਣ, ਕਿਉਂਕਿ ਅੱਜ ਦੇ ਟਾਈਮ ਕੀ ਆ, ਬਹੁਤ ਮਰੀਜ਼ ਹਸਪਤਾਲ ਦੇ ਵਿੱਚ ਇਦਾਂ ਦੇ ਨੇ ਜਿਨ੍ਹਾਂ ਨੂੰ ਵੀ ਬਲੱਡ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ, ਜਿੱਦਾਂ ਕਿ ਥੈਲੇਸੀਮੀਆ ਪੇਸ਼ੈਂਟ ਹੋ ਗਏ, ਉਹਨਾਂ ਨੂੰ ਬਲੱਡ ਚੜ੍ਹਦਾ ਰਹਿੰਦਾ ਵਾ। ਤਾਂ ਕਰਕੇ ਵੀ ਵੱਧ ਤੋਂ ਵੱਧ ਲੋਕ ਆਉਣ, ਆ ਕੇ ਬਲੱਡ ਡੋਨੇਟ ਕਰਨ ਤੇ ਆਪਣੇ ਮੁਫਤ ਦੇ ਵਿੱਚ ਚੈੱਕਅਪ ਕਰਵਾਉਣ, ਲੈਬ ਟੈਸਟ ਕਰਵਾਉਣ, ਅੱਖਾਂ ਚੈੱਕ ਕਰਵਾਉਣ। ਬਹੁਤ ਵਧੀਆ ਉਪਰਾਲਾ ਕੀਤਾ ਗਿਆ।
ਦੇਖੋ ਜੀ, ਆ ਮੈਡੀਕਲ ਕੈਂਪ ਤਾਂ ਲਗਾਇਆ ਹੀ ਗਿਆ ਦਿਓਲ ਸਾਹਿਬ ਵੱਲੋਂ ਔਰ ਸਾਡੇ ਭੁਪਿੰਦਰ ਸਿੰਘ ਦਿਓਲ ਜੀ ਔਰ ਸਾਡੇ ਮਲਕੀਤ ਸਿੰਘ ਜੀ ਦਿਓਲ ਸਾਡੇ ਨਾਲ ਖੜੇ ਨੇ। ਇਹ ਇਸ ਤਰ੍ਹਾਂ ਦੇ ਸਮਾਜ ਭਲਾਈ ਕੰਮ ਜਿਹੜੇ ਕਰਦੇ ਨੇ, ਮਾਨਵ ਦੀ ਸੇਵਾ ਕਰਨੀ ਬਹੁਤ ਔਖੀ ਹੈ ਤੇ ਕੋਈ ਕੋਈ ਕਰ ਸਕਦਾ। ਪੈਸੇ ਤਾਂ ਹਰੇਕ ਕਮਾਉਂਦਾ ਲੋਕ, ਇੱਥੇ ਅਰਬਾਂਪਤੀ ਕਰੋੜਾਂਪਤੀ ਸਾਨੂੰ ਮਿਲਦੇ ਨੇ, ਲੇਕਿਨ ਜਿਹੜਾ ਦਿਲੋਂ ਸੇਵਾ ਕਰ ਸਕਦਾ ਮਾਨਵ ਦੀ, ਉਹ ਸਾਡੇ ਮਲਕੀਤ ਸਿੰਘ ਦਿਓਲ ਜੀ, ਭੁਪਿੰਦਰ ਦਿਓਲ ਜੀ, ਇਹਨਾਂ ਨੇ ਰਲ ਕੇ ਸਾਰੇ ਸਹਿਯੋਗ ਦੇ ਨਾਲ, ਜਦੋਂ ਕੋਈ ਅੱਗੇ ਬੰਦਾ ਹੁੰਦਾ ਉਦੋਂ ਹੀ ਇਸ ਤਰ੍ਹਾਂ ਦੇ ਉਪਰਾਲੇ ਹੁੰਦੇ ਨੇ, ਇਸ ਤਰ੍ਹਾਂ ਦੇ ਅਖੰਡ ਪਾਠ ਸਾਹਿਬ ਖੁੱਲ੍ਹਦੇ ਨੇ ਔਰ ਲੋਕਾਂ ਨੂੰ ਲੰਗਰ ਪਾਣੀ ਇਸ ਤਰ੍ਹਾਂ ਦਾ ਹੀ ਲੱਗਦਾ। ਛਬੀਲਾਂ ਲੱਗੀਆਂ ਹੋਈਆਂ ਨੇ, ਲੰਗਰ ਲੱਗੇ ਹੋਏ ਨੇ। ਔਰ ਸਾਡੇ ਮਲਕੀਤ ਸਿੰਘ ਦਿਓਲ ਜੀ ਜੋ ਕਿ ਕਲਾਕਾਰਾਂ ਨੂੰ ਤਾਂ ਉੱਪਰ ਚੜ੍ਹਾਉਣ ਵਾਸਤੇ ਮਿਊਜ਼ਿਕ ਫ੍ਰੀ ਕਰ ਰਹੇ ਨੇ, ਔਰਕੈਸਟਰਾ ਵੀ ਬਣਾ ਰਹੇ ਨੇ ਔਰ ਇਹ ਵੀ ਨਵਾਂ ਉਪਰਾਲਾ ਨਾਲ ਕਰ ਰਹੇ ਨੇ ਕਿ ਕੋਈ ਮਰੀਜ਼, ਅੱਜ ਕੱਲ੍ਹ ਬਹੁਤ ਪੈਸੇ ਲੱਗ ਜਾਂਦੇ ਨੇ ਹਸਪਤਾਲਾਂ ਦੇ ਵਿੱਚ, ਸਾਨੂੰ ਪਤਾ ਹੀ ਹੈ ਕੀ ਕੁਛ ਲੱਗਦਾ। ਇਹ ਪ੍ਰੀਤ ਹਸਪਤਾਲ ਤੋਂ ਜੋ ਟੀਮ ਆਈ ਹੈ ਸਾਡੇ ਵਿੱਚ, ਸਾਡੇ ਸਾਰੇ ਪੂਰੇ ਪਰਿਵਾਰ ਵੱਲੋਂ, ਸਾਡੇ ਪੂਰੀ ਸੰਸਥਾ ਵੱਲੋਂ, ਪੂਰੇ ਚੈਨਲ ਵੱਲੋਂ ਸਾਰਿਆਂ ਨੂੰ ਮੋਸਟ welcome, ਜੀ ਆਇਆਂ, ਸਤਿ ਸ਼੍ਰੀ ਅਕਾਲ। ਕੇ ਸ਼ਰਮਾ, ਜਿੱਥੇ ਭੁਪਿੰਦਰ ਸਿੰਘ ਦਿਓਲ ਤੇ ਮਲਕੀਤ ਦਿਓਲ ਜੀ ਨੇ ਇੱਕ ਅੱਖਾਂ ਦਾ ਮੈਡੀਕਲ ਕੈਂਪ, ਅੱਖਾਂ ਦਾ ਨਹੀਂ ਕਹਿ ਸਕਦੇ, ਇੱਕ ਮੈਡੀਕਲ ਕੈਂਪ ਲਾਇਆ ਜਿੱਥੇ ਸਾਰੀਆਂ ਬਿਮਾਰੀਆਂ ਦਾ ਹੀ ਦੇਖ ਰੇਖ ਹੋ ਰਹੀ ਹੈ ਔਰ ਬੜੀਆਂ ਵੱਡੀਆਂ ਵੱਡੀਆਂ ਟੀਮਾਂ, ਡਾਕਟਰੀ ਟੀਮਾਂ ਜੋ ਕਿ ਗੁਰੂ ਤੇਗ ਬਹਾਦਰ ਹਸਪਤਾਲ ਦੇ ਵਿੱਚੋਂ ਆਈਆਂ ਨੇ। ਔਰ ਸਾਡੇ Sardar ji
Sukhsagar charitable, Sukhsagar charitable Jagraon ਤੋਂ,
Sukh Sagar charitable society registered ਜੋ ਕਿ
ਜਗਰਾਉਂ ਤੋਂ।
ਜਗਰਾਵਾਂ ਤੋਂ ਹੀ ਸਾਡੇ ਵਿੱਚ ਪਹੁੰਚੀ ਹੈ। ਇਹਨਾਂ ਨੂੰ ਭਾਜੀ ਨੂੰ ਪੁੱਛਦੇ ਹਾਂ ਅਸੀਂ ਵੀ ਤੁਹਾਨੂੰ ਕਿਸ ਤਰ੍ਹਾਂ ਦਾ ਇੱਥੇ ਲੱਗਿਆ, ਮਰੀਜ਼ਾਂ ਨੂੰ ਦੇਖ ਰਹੇ ਹੋ ਤੁਸੀਂ, ਦਵਾਈਆਂ ਦੇ ਰਹੇ ਹੋ, ਤੁਹਾਨੂੰ ਕਿਸ ਤਰ੍ਹਾਂ ਦਾ ਅਰੇਂਜਮੈਂਟ ਲੱਗ ਰਿਹਾ ਇਹਨਾਂ ਦਾ?
ਅਰੇਂਜਮੈਂਟ ਬਹੁਤ ਵਧੀਆ ਜੀ ਇਹਨਾਂ ਨੇ, ਬਹੁਤ ਸੋਹਣਾ ਸਿਸਟਮ ਕੀਤਾ ਇਹਨਾਂ ਨੇ। ਬਾਕੀ ਮੈਡੀਸਨ ਦੀ ਅੱਜ ਕੱਲ੍ਹ ਜ਼ਿਆਦਾ ਜ਼ਰੂਰਤ ਆ, ਕਿਉਂਕਿ ਖਾਣ ਪੀਣ ਸਹੀ ਨਹੀਂ ਗਾ, ਰਹਿਣ ਸਹਿਣ ਸਹੀ ਨਹੀਂ ਗਾ, ਹਵਾ ਪਾਣੀ ਸਹੀ ਨਹੀਂ ਗਾ। ਇਸ ਕਰਕੇ ਮੈਡੀਕਲ ਦੀ ਜ਼ਿਆਦਾ ਜ਼ਰੂਰਤ ਹੈਗੀ ਆ, ਤੋਂ ਵੱਧ ਚੜ੍ਹ ਕੇ ਇਹਦੇ ਵਿੱਚ ਜਿੰਨਾ ਵੀ ਹੋ ਸਕੇ ਅਸੀਂ ਕਰ ਰਹੇ ਹਾਂ।
ਤੇ ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਸਰਦਾਰ ਕੁਲਦੀਪ ਸਿੰਘ ਜੀ ਜੋ ਕਿ Sukh Sagar charitable society registered Moga ਤੋਂ, ਸਾਡੇ ਜਗਰਾਵਾਂ ਤੋਂ ਸਾਡੇ ਵਿੱਚ ਪਹੁੰਚੇ ਨੇ।
ਸੇਵਾਦਾਰ।
ਇਹਨਾਂ ਦਾ ਮੋਸਟ welcome, ਜੀ ਆਇਆਂ। ਔਰ ਇਹਨਾਂ ਦੀ ਪੂਰੀ ਟੀਮ, ਤੁਹਾਡਾ ਮੈਡਮ ਜੀ ਕੀ ਨਾਮ ਹੈ?
ਸ਼ਿਵਾਨੀ ਰਾਠੀ।
ਸ਼ਿਵਾਨੀ ਰਾਗਨੀ ਜੋ ਕਿ ਜਗਰਾਵਾਂ ਤੋਂ ਇਹ ਵੀ ਪਹੁੰਚੇ ਨੇ, Sukh Sagar charitable society registered Jagraon ਤੋਂ ਪਹੁੰਚੇ ਨੇ। ਔਰ ਜਿੰਨੀ ਟੀਮ ਪਹੁੰਚੀ ਹੈ ਸਾਰਿਆਂ ਨੂੰ ਅਸੀਂ ਆਪਣੇ ਵੱਲੋਂ, ਆਪਣੇ ਚੈਨਲ ਵੱਲੋਂ ਔਰ ਮਲਕੀਤ ਸਿੰਘ ਦਿਓਲ ਔਰ ਭੁਪਿੰਦਰ ਸਿੰਘ ਦਿਓਲ ਜੀ ਵੱਲੋਂ ਮੋਸਟ welcome, ਜੀ ਆਇਆਂ ਕਹਿੰਦੇ ਆ। ਅੱਜ ਦਾ ਜਿਹੜਾ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ, ਗੁਰਪੁਰਬ ਵੀ ਚੱਲ ਰਹੇ ਨੇ, ਲੰਗਰ ਚੱਲ ਰਹੇ ਨੇ, ਛਬੀਲਾਂ ਚੱਲ ਰਹੀਆਂ ਨੇ, ਇਹ ਕੋਈ ਕੋਈ ਦਾਨੀ ਪੁਰਸ਼ ਕਰ ਸਕਦਾ ਹੈ। ਇਹ ਦਿਓਲ ਜੋ ਪਰਿਵਾਰ ਹੈ ਇਹਨਾਂ ਨੂੰ ਬਹੁਤ ਹੀ ਜ਼ਿਆਦਾ ਬਖਸ਼ੇਸ ਲਾ ਲਓ ਵੀ ਮਾਨਵ ਦੀ ਸੇਵਾ ਇਹ ਕਰਦੇ ਨੇ, ਦਿਲੋਂ ਕਰਦੇ ਨੇ। ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹਨਾਂ ਨੇ ਸਾਲਾਨਾ ਸਮਾਗਮ ਜੋ ਕਰਵਾਇਆ ਹੈ ਇੱਥੇ ਮੈੜ ਦੀ ਚੱਕੀ ਤੇ ਡਾਬਾ ਰੋਡ ਤੇ, ਸਾਰਿਆਂ ਨੂੰ ਜਿਹੜੇ ਇਸ ਸਮਾਗਮ ਦੇ ਵਿੱਚ ਪਹੁੰਚੇ ਨੇ ਸਾਰਿਆਂ ਨੂੰ ਮੋਸਟ welcome, ਜੀ ਆਇਆਂ।
ਤਸੀਹੇ ਦੇ ਦੇ ਕੇ ਮਾਰਦੇ ਨੇ, ਉੱਥੇ ਦਿੱਲੀ ਦੇ ਵਿੱਚ ਵਿਧਵਾ ਕਲੋਨੀ ਵੀ ਹੈ, ਤੇ ਸਾਰੇ ਇਹ ਹਥਿਆਰ ਚੱਕੇ ਖਾਲਸਾ ਜਿਸ।